ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਮਹਾ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ। ਜੇ ਤੁਹਾਨੂੰ ਦੱਸਾਂਗੇ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਕਟਾਰੂ ਚੱਕ ਚੱਟਪੱਟ ਬਣੀ ਦੇ ਵਿੱਚ ਵੀ ਜਿੱਥੇ ਦੱਸਾਂਗੇ ਇੱਥੇ ਮਹਾ ਸ਼ਿਵਰਾਤਰੀ ਦਾ ਤਿਉਹਾਰ ਬੜਾ ਧੂਮਧਾਮ ਨਾਲ ਮਨਾਇਆ ਜਾਏਗਾ। ਤੁਹਾਨੂੰ ਵੀ ਦੱਸਾਂਗੇ ਜਿੱਥੇ ਸ਼ਰਧਾਲੂ ਪਹੁੰਚ ਕੇ ਇੱਥੇ ਬਾਬਾ ਜੀ ਦੇ ਦਰਸ਼ਨ ਕਰਦੇ ਪਏ, ਮੱਥਾ ਟੇਕਦੇ ਪਏ। ਸਾਬਕਾ ਵਿਧਾਇਕ ਜੋਗਿੰਦਰਪਾਲ ਵੀ ਇੱਥੇ ਪਹੁੰਚੇ ਆ, ਪਰ ਜੋਗਿੰਦਰਪਾਲ ਹੋਣਾ ਇੱਥੇ ਪਹੁੰਚ ਕੇ ਜਿਹੜਾ ਤੇ ਬਾਬਾ ਜੀ ਦਾ ਆਸ਼ੀਰਵਾਦ ਲਿਆ, ਮੱਥਾ। ਗੱਲਬਾਤ ਕਰਦੇ ਆ ਸਾਬਕਾ ਵਿਧਾਇਕ ਜੋਗਿੰਦਰਪਾਲ ਹੁਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਜਿੰਨੀ ਵੀ ਸੰਗਤ ਆਈ ਦੀ ਹੈ, ਉਹ ਜਿੰਨੇ ਵੀ ਸਾਡੇ ਦੇਸ਼ ਦੇ ਨਾਗਰਿਕ ਹੈ, ਹਿੰਦੁਸਤਾਨ ਦੇ ਜਿਹੜੇ ਸਾਡੇ ਭੈਣ ਭਰਾ ਬਾਹਰ ਦੇ ਕੰਟਰੀਆਂ 'ਚ ਵੀ ਜਿਹੜੇ ਗਏ ਨੇ, ਮੇਰੇ ਵੱਲੋਂ ਅੱਜ ਸ਼ਿਵਰਾਤਰੀ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਔਰ ਭੋਲੇ ਸ਼ੰਕਰ ਅੱਗੇ ਮੇਰੀ ਪ੍ਰਾਰਥਨਾ ਹੈ, ਭੋਲੇ ਸ਼ੰਕਰ ਦੀ ਸਾਰੇ ਹੀ ਲੋਕਾਂ ਦੇ ਉੱਤੇ ਮਿਹਰ ਰਵੇ ਔਰ ਸਾਰੇ ਹੀ ਲੋਕੀ ਦਿਨ ਦੁੱਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਸਾਰੇ ਹੀ ਲੋਕਾਂ ਨੂੰ ਲੱਖ ਲੱਖ ਵਧਾਈ ਹੈ। ਔਰ ਅੱਜ ਜਿਹੜਾ ਇੱਥੇ ਭੋਲੇ ਸ਼ੰਕਰ ਦੀ ਝਟਪਟ ਬਣੀ ਦੇ ਵਿੱਚ ਇੱਕ ਇਤਿਹਾਸਕ ਮੰਦਿਰ ਹੈ ਔਰ ਬਹੁਤ ਲੋਕਾਂ ਦੀ ਸ਼ਰਧਾ ਹੈ, ਸ਼ਰਧਾ ਤੇ ਸਾਰੇ ਲੋਕਾਂ ਦੀ ਹੈਗੀ ਹੈ ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ। ਔਰ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਭੋਲੇ ਸ਼ੰਕਰ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਔਰ ਹਰ ਇੱਕ ਆਦਮੀ ਨੂੰ ਆਪਣਾ ਜੀਵਨ ਜਿਹੜਾ ਹੈ ਉਹ ਵਧੀਆ ਤਰੀਕੇ ਨਾਲ ਜੀਣਾ ਚਾਹੀਦਾ ਹੈ। ਜੀਓ ਔਰ ਜੀਣੇ ਦਿਓ। ਔਰ ਜਿਹੜੇ ਜਿਹੜੇ ਵੀ ਲੋਕੀ ਜਨਮ ਲੈ ਕੇ ਆਉਂਦੇ ਆ ਤੇ ਉਹ ਆਪਣੇ ਜਨਮ ਦੇ ਟਰਮ ਦੇ ਵਿੱਚ ਅੱਛੇ ਕੰਮ ਕਰ ਜਾਣੇ ਚਾਹੀਦੇ ਆ। ਜਿਹੜੇ ਲੋਕੀ ਅੱਛੇ ਕਰਮ ਕਰਦੇ ਆ, ਉਹਨਾਂ ਨੂੰ ਲੋਕੀ ਹਮੇਸ਼ਾ ਯਾਦ ਕਰਦੇ ਆ। ਇਸ ਕਰਕੇ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ। ਔਰ ਅੱਜ ਫਿਰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰੇ ਲੋਕਾਂ ਨੂੰ ਲੱਖ ਲੱਖ ਵਧਾਈ ਦੇਣਾ। ਜੈ ਸ਼ੰਕਰ, ਜੈ ਸ਼ੰਕਰ, ਜੈ ਸ਼ੰਕਰ।
ਜੈ ਸ਼ੰਕਰ।